ਪੰਜਾਬ ਦੀ ਨੌਜਵਾਨ ਪੀੜ੍ਹੀ ਲੱਖਾਂ ਰੁਪਇਆ ਖਰਚ ਕੇ ਆਪਣਾ ਘਰ-ਬਾਰ ਛੱਡ ਕੇ ਰੋਜ਼ੀ ਰੋਟੀ ਦੀ ਤਲਾਸ਼ ਅਤੇ ਸੁਨਹਿਰੀ ਭਵਿੱਖ ਦੇ ਲਈ ਵਿਦੇਸ਼ਾਂ ਦੇ ਵਿੱਚ ਜਾ ਰਹੀ ਹੈ। ਵਿਦੇਸ਼ਾਂ ਦੇ ਵਿੱਚ ਹਰ ਰੋਜ਼ ਮੌਤਾਂ ਦੀ ਅੰਕੜਾ ਦੇ ਵਿੱਚ ਵਾਧਾ ਹੁੰਦਾ ਜਾ ਰਿਹਾ ਹੈ। ਇਸ ਤਰ੍ਹਾਂ ਦੀ ਹੀ ਘਟਨਾ nabha ਬਲਾਕ ਦੇ ਪਿੰਡ ਹਸਨਪੁਰ ਦੇ ਰਹਿਣ ਵਾਲੇ 40 ਸਾਲਾ ਨਿਰਮਲ ਸਿੰਘ ਦੇ ਨਾਲ ਵਾਪਰੀ ਹੈ, ਜਿੱਥੇ 20 ਸਾਲ ਪਹਿਲਾਂ italy ਵਿਖੇ ਗਿਆ ਸੀ। ਉੱਥੇ ਬੜੀ ਮਿਹਨਤ ਦੇ ਨਾਲ ਆਪਣਾ ਕਰਿਆਨਾ ਸਟੋਰ ਚਲਾ ਰਿਹਾ ਸੀ। ਉੱਥੇ ਹੀ ਆਪਣੇ ਘਰ ਦੇ ਵਿੱਚ ਜਦੋਂ ਰੋਟੀ ਪਕਾਉਣ ਲੱਗਾ ਤਾਂ ਸਿਲੰਡਰ ਬਲਾਸਟ ਹੋ ਗਿਆ। ਕਈ ਦਿਨ ਜ਼ਿੰਦਗੀ ਅਤੇ ਮੌਤ ਦੇ ਨਾਲ ਲੜਦਾ ਰਿਹਾ। ਆਖਰਕਾਰ ਜ਼ਖਮਾਂ ਦੀ ਤਾਪ ਨਾਲ ਚੱਲਦਿਆਂ ਹੋਇਆਂ ਉਸ ਦੀ ਮੌਤ ਹੋ ਗਈ। ਨਿਰਮਲ ਸਿੰਘ ਦੀ ਮ੍ਰਿਤਕ ਦੇਹ italy ਤੋਂ ਅੱਜ nabha ਬਲਾਕ ਦੇ ਪਿੰਡ ਹਸਨਪੁਰ ਵਿਖੇ 33 ਦਿਨਾਂ ਬਾਅਦ ਘਰ ਪਹੁੰਚੀ ਹੈ। ਘਰ ਦੇ ਵਿੱਚ ਮਾਤਮ ਦਾ ਮਾਹੌਲ ਪੈਦਾ ਹੋ ਗਿਆ ਹੈ। ਮ੍ਰਿਤਕ ਦੇ ਰਿਸ਼ਤੇਦਾਰਾਂ ਨੇ ਦੱਸਿਆ ਹੈ ਕਿ ਜੇ ਸਰਕਾਰਾਂ ਇੱਥੇ ਕੰਮਕਾਰ ਨੌਜਵਾਨਾਂ ਨੂੰ ਦੇਣ ਤਾਂ ਉਹ ਵਿਦੇਸ਼ੀ ਧਰਤੀ ਉੱਤੇ ਕਿਉਂ ਜਾਣ।
ਨਿਰਮਲ ਸਿੰਘ ਜਿਹੜੀ ਇਹ ਸਾਰਿਆਂ ਦਾ ਇੱਥੋਂ ਉੱਠ ਕੇ ਬਾਹਰ ਜਾ ਕੇ ਬੜੀ ਇੱਕ ਵੱਡੀ ਕਾਮਯਾਬੀ ਕੀਤੀ ਸੀ ਉਹਨੇ, ਪਰ ਅਚਾਨਕ ਆਹ ਹਾਦਸਾ ਵਾਪਰਨ ਕਰਕੇ ਸਾਰਿਆਂ ਨੂੰ ਵਿਛੋੜਾ ਦੇ ਗਿਆ ਅਤੇ ਬਹੁਤ ਸਾਰੇ ਨਗਰ 'ਚ ਵੀ ਅਤੇ ਬਾਹਰਲੇ ਪਿੰਡਾਂ 'ਤੇ ਬਾਹਰ italy ਤੋਂ ਵਿੱਚ ਵੀ ਜਿੰਨੇ ਮੁੰਡਿਆਂ ਨਾਲ ਆਪਣੀ ਗੱਲ ਹੋਈ ਹੈ, ਉਹਨਾਂ ਨੇ ਇਹੀ ਦੱਸਿਆ ਵੀ ਸਾਨੂੰ ਨਾ ਤਾਂ ਇਸ ਤਰ੍ਹਾਂ ਦਾ ਬੰਦਾ ਅੱਜ ਤੱਕ ਮਿਲਿਆ ਅਤੇ ਨਾ ਮਿਲਣਾ। ਹਰ ਇੱਕ ਨਾਲ ਹਰ ਇੱਕ ਦੀ ਮਦਦ ਅਤੇ ਹਰ ਇੱਕ ਦੀ ਹੈਲਪ, ਅਤੇ ਸਾਡੀ ਤਾਂ ਭਰਾਵਾਂ ਤੋਂ ਵੱਧ ਸੀਗੀ, ਰਿਸ਼ਤੇਦਾਰੀ ਨਾਲੋਂ ਤਾਂ ਅਲੱਗ ਚੀਜ਼ ਸੀਗੀ। ਬਹੁਤ ਹੀ ਜ਼ਿਆਦਾ ਨਜ਼ਦੀਕੀ ਆਪਣਾ ਜਿਹੜਾ ਸੀ ਸਾਥ ਛੱਡ ਕੇ ਚਲਾ ਗਿਆ।
ਬੱਚੇ ਕਿੰਨੇ ਸਨ?
ਦੋ ਵਿੱਚ ਬੇਟੇ ਹੈ, ਇੱਕ 7 ਸਾਲ ਦਾ ਹੈ, ਇੱਕ 12 ਸਾਲ ਦਾ। ਫਾਦਰ ਸਪਾਇਰ ਹੋ ਗਏ ਸੀ 7 ਕੁ ਸਾਲ ਪਹਿਲਾਂ।
ਅੱਛਾ।
ਹਾਂਜੀ।
ਤੇ ਘਰ 'ਚ ਇਹ ਸੀ ਕਮਾਉਣ ਵਾਲੇ?
ਹਾਂ, ਇਹੀ ਸੀ ਕਮਾਉਣ ਵਾਲੇ ਘਰ ਦੇ ਵਿੱਚ ਮੋਢੀ ਸਾਰਿਆਂ ਤੋਂ ਇਹੀ ਸੀ ਕਮਾਉਣ ਵਾਲੇ, ਔਰ ਸਾਰਿਆਂ ਨੂੰ ਘਰ ਨੂੰ ਸਾਰੇ ਪਰਿਵਾਰ ਨੂੰ ਜੋੜਨ ਵਾਲਾ। ਇਹਨੇ ਚਾਚੇ ਦਾ ਲੜਕਾ ਪਹਿਲਾਂ 8 ਸਾਲ ਪਹਿਲਾਂ ਪੂਰਾ ਹੋ ਗਿਆ ਸੀਗਾ। ਉਦੋਂ ਬਾਅਦ ਦੂਜਾ ਬੇਟਾ ਵੀ ਇੱਕ ਚਾਚੇ ਦਾ ਲੜਕਾ 3 ਕੁ ਸਾਲ ਪਹਿਲਾਂ ਕਰੋਨਾ 'ਚ ਪੂਰਾ ਹੋ ਗਿਆ ਸੀ। ਯਾਨੀ ਕਿ ਵਧੀਆ ਸਾਰੇ ਪਰਿਵਾਰ ਨੂੰ ਜੋੜ ਕੇ ਚੱਲ ਰਿਹਾ ਸੀਗਾ ਅਤੇ ਬਹੁਤ ਵਧੀਆ ਸੁਭਾਅ ਸੀ ਇਹਦਾ।
ਕੰਮ ਕੀ ਕਰਦੇ ਸੀ ਉਹ?
ਇਹ ਆਪਣਾ ਸਟੋਰ ਸੀ ਆਪਣਾ ਸਾਰਿਆਂ ਦਾ ਉੱਥੇ, ਮੈਂ ਪਹਿਲਾਂ ਉੱਥੇ ਹੀ ਰਿਹਾ। ਸਾਰਾ ਕੁਛ ਇਹਦੀ ਜ਼ਿੰਮੇਵਾਰੀ, ਯਾਨੀ ਕਿ ਸਾਡੀ ਇੱਕ ਹੀ ਗੱਲ ਸੀ ਸਾਂਝਾ ਹੀ ਨਾਲ ਕੇ ਸ਼ੁਰੂ ਤੋਂ ਲੈ ਕੇ 13 ਸਾਲ ਮੈਂ ਵੀ ਉੱਥੇ ਹੀ ਰਿਹਾ ਨਾਲ ਹੀ, ਮੈਂ ਹੀ ਲੈ ਕੇ ਗਿਆ ਸੀ ਉਹਨੂੰ। ਅਤੇ ਹੁਣ ਇਹ ਸਾਰਾ ਕੁਝ ਉਹ ਆਪਣਾ ਇਹੀ ਸੰਭਾਲ ਰਿਹਾ ਸੀਗਾ ਅਤੇ ਅੱਜ ਤੱਕ ਬਹੁਤ ਵਧੀਆ ਕਿ ਯਾਨੀ ਕਿ ਸਭ ਕੁਛ ਮੇਰੇ ਕੋਲ ਹੀ ਜੋ ਵੀ ਭੇਜਦਾ ਸੀ ਸਾਰਾ ਆਪ ਰਲ ਮਿਲ ਕੇ ਕਰਦੇ ਸੀ ਅਸੀਂ ਜੋ ਵੀ ਕਰਦੇ ਸੀ ਦੋਵੇਂ।
ਜਿਵੇਂ PR ਸੀ, ਉਹ ਕਦੇ ਤੁਹਾਡੇ ਨਾਲ ਗੱਲ ਹੋ ਗਈ ਪਰਿਵਾਰ ਨੂੰ ਉੱਥੇ ਲੈ ਕੇ ਜਾਣਾ italy?
ਪਰਿਵਾਰ ਨੂੰ ਤਾਂ ਉਹ ਚਾਹੁੰਦਾ ਨਹੀਂ ਸੀ ਵੀ italy ਨਹੀਂ ਕਹਿੰਦਾ ਜੀ ਜ਼ਿੰਦਗੀ 'ਚ ਜੇ ਮੈਂ ਇੱਥੇ ਜਿਹੜੀ ਕਮਾਈ ਕੀਤੀ ਹੈ ਕੋਈ ਫਾਇਦਾ ਨਹੀਂ ਮੇਰੀ ਕਮਾਈ ਕੀਤੀ ਦਾ, ਜੇ ਮੈਂ ਆਪਣੇ ਪਰਿਵਾਰ ਨੂੰ ਵੀ ਉੱਥੇ ਲਿਜਾ ਕੇ ਆਪਣੇ ਇੱਥੋਂ ਦੂਰ ਰੱਖਣਾ, ਆਪਣੇ ਵਤਨ ਤੋਂ, ਪੰਜਾਬ ਤੋਂ ਦੂਰ ਰੱਖਣਾ, ਤਾਂ ਕੋਈ ਫਾਇਦਾ ਨਹੀਂ ਮੇਰੀ ਕਮਾਈ ਕੀਤੀ ਦਾ। ਮੈਂ ਨਹੀਂ, ਉਹ ਨਹੀਂ ਚਾਹੁੰਦਾ ਨਹੀਂ ਸੀ ਕਦੀ ਵੀ ਵੀ ਪਰਿਵਾਰ ਉੱਥੇ ਲੈ ਕੇ ਜਾ ਕੇ ਦਿਹਾੜੀਆਂ ਕਰੀਏ ਜਾਂ ਕੰਮ ਕਰੀਏ, ਇੱਥੇ ਰਹਿਣ ਦਾ।
ਪੰਜਾਬ ਦੀ ਮਿੱਟੀ ਨਾਲ
ਪੰਜਾਬ ਦੀ ਮਿੱਟੀ ਨਾਲ ਜੁੜਿਆ ਹੋਇਆ ਸੀ। ਪਰ ਹੁਣ ਵੀ ਜਾਣ ਤੋਂ ਪਹਿਲਾਂ ਵੀ ਉਹ ਇਹੀ ਕਹਿ ਕੇ ਗਿਆ ਮੇਰੇ ਕੋਲ 1 ਤਰੀਕ ਨੂੰ, ਚਲੇ ਮਹੀਨੇ ਦੀ ਨੂੰ, ਵੀ ਭਾਜੀ ਮੰਨ ਲਓ ਆਪਾਂ ਇੱਥੇ ਹੀ ਕੰਮ ਕਰਨਾ ਹੈ, ਆਉਣ ਵਾਲੇ 2 ਸਾਲ ਤੋਂ ਬਾਅਦ ਮੈਂ ਇੱਥੇ ਹੀ ਆ ਜਾਣਾ, ਤੁਸੀਂ ਆਪਾਂ ਕੰਮ ਦੇਖੀਏ, ਕੰਮ ਹੀ ਕਰਾਂਗੇ, ਫਿਰ ਪੰਜਾਬ 'ਚ ਹੀ ਰਹਿਣਾ ਆਪਾਂ।
ਦੇਖੋ ਜੀ, ਸਭ ਤੋਂ ਵੱਡੀ ਤਾਂ ਨਾਕਾਮੀ ਉਹ ਸਰਕਾਰਾਂ ਦੀ ਹੈ। ਜਿਹੜੀ ਤੁਸੀਂ ਗੱਲ ਕਰੀਏ, ਜੇ ਸਰਕਾਰਾਂ ਇਹ ਕੋਸ਼ਿਸ਼ਾਂ ਕਰਨ ਤੇ ਇਹ ਜਿਹੜਾ ਪੰਜਾਬ ਖਾਲੀ ਹੋ ਚੱਲਿਆ, ਨੌਜਵਾਨੀ ਸਾਰੀ ਦੀ ਸਾਰੀ ਪੰਜਾਬ ਚੋਂ ਨਿਕਲ ਕੇ ਬਾਹਰਲੀਆਂ ਕੰਟਰੀਆਂ ਜਾ ਰਹੀ ਏ, ਉੱਥੇ ਨਾਲ ਹੀ ਪੈਸਾ ਵੀ ਜਿਹੜਾ ਪੰਜਾਬ ਦਾ ਉਹ ਵੀ ਸਾਰਾ ਬਾਹਰ ਜਾ ਰਿਹਾ ਤੇ ਬਹੁਤ ਵੱਡੀ ਘਾਟ ਹੈ ਸਰਕਾਰਾਂ ਦੀ। ਪਤਾ ਨਹੀਂ ਕਾਰਨ ਕੀ ਹੈ, ਸਰਕਾਰਾਂ ਕਿਉਂ ਨਹੀਂ ਕਰਦੀਆਂ। ਜੇ ਸਰਕਾਰਾਂ ਕਰਨ ਤੇ ਬਾਹਰ ਨੂੰ ਲੋਕ ਨਾ ਭੱਜਣ ਕਦੀ ਵੀ। ਜਿਹਨੂੰ ਇੱਥੇ ਕੰਮ ਮਿਲਦਾ ਹੈ, ਕਾਰਜ ਮਿਲਦਾ ਹੈ, ਉਹ ਕਿਉਂ ਬਾਹਰ ਜਾਊਗਾ? ਮੇਰਾ ਬੇਟਾ ਵੀ ਨਾਲ ਰਿਹਾ, ਇਹ ਇਕੱਠੇ ਰਹੇ ਨੇ, ਮੇਰਾ ਇਹ ਭਾਣਜਾ, ਹਾਂਜੀ, ਤੇ ਇਹ ਇਕੱਠੇ ਹੀ ਇੱਕ ਦੁਕਾਨ ਤੇ ਕੰਮ ਕਰਦੇ ਰਹੇ। ਉਹ ਵੀ 11-12 ਸਾਲ ਲਾ ਕੇ ਆਇਆ ਉੱਥੇ। ਦੇਖੋ, ਬਹੁਤ ਵੱਡਾ ਦੁੱਖ ਹੈ, ਮੁੰਡਾ ਬੜਾ ਸਾਊ ਸੀਗਾ ਜੀ, ਇਲਾਕੇ ਵਿੱਚ ਵੀ ਬੜੀ ਉਹਦੀ ਪ੍ਰਸ਼ੰਸਾ ਤੇ ਬਾਹਰ ਵੀ ਲੋਕ ਬੜੀ ਉਹਦੀ ਪ੍ਰਸ਼ੰਸਾ ਕਰਦੇ ਆ ਵੀ ਜਿਹਨਾਂ ਮੁੰਡਿਆਂ ਦੇ ਨਾਲ ਨਾਲ ਉਹ ਵਿਚਰਿਆ ਹੈ, ਉਹ ਬਹੁਤ ਵੱਡੀ ਪ੍ਰਸ਼ੰਸਾ ਸੀ। ਅਸੀਂ ਤਾਂ ਇੱਕ ਸਰਕਾਰਾਂ ਨੂੰ ਬੇਨਤੀ ਕਰਾਂਗੇ, ਸਰਕਾਰਾਂ ਜਿਹੜੀਆਂ ਨੇ ਇਹ ਕੋਸ਼ਿਸ਼ ਕਰਨ, ਇੱਥੇ ਆਪਣੇ ਲੋਕਾਂ ਨੂੰ ਜਿਹੜਾ ਇਹ ਕੰਮ ਹੈ ਉਹ ਜ਼ਰੂਰ ਦੇਣ ਤੇ ਤਾਂ ਹੀ ਲੋਕ ਬਾਹਰ ਨਹੀਂ ਜਾਣਗੇ, ਨਹੀਂ ਤੇ ਵਰਨਾ ਪੰਜਾਬ ਬਿਲਕੁਲ ਖਾਲੀ ਹੋ ਚੱਲਿਆ। ਕੁਛ ਨਸ਼ਿਆਂ ਨੇ ਖਾ ਲਿਆ, ਨਸ਼ਿਆਂ ਦੀ ਭੇਟ ਚੜ੍ਹ ਗਈ ਜਵਾਨੀ ਬਹੁਤ ਜ਼ਿਆਦੀ। ਤੇ ਦੂਜੀ ਜਿਹੜੀ ਏ ਉਹ ਇਸ ਤਰ੍ਹਾਂ ਵੇਖੋ, ਹਾਰਟ ਅਟੈਕ ਨਾਲ ਕਿੰਨੀਆਂ ਮੌਤਾਂ ਹੋ ਰਹੀਆਂ ਨੇ, ਹਨਾ? ਤੇ ਇਹ ਟੈਨਸ਼ਨਾਂ ਨੇ, ਐਂ ਲੱਗਦਾ ਕਿ ਟੈਨਸ਼ਨਾਂ ਨੇ ਸਾਰੀਆਂ। ਕੰਮ ਮਿਲਦਾ ਨਹੀਂ, ਪੜ੍ਹਾਈ ਕਰ ਲੈਂਦੇ ਨੇ ਬੱਚੇ, ਉਹ ਟੈਨਸ਼ਨ ਦੇ ਵਿੱਚ ਜਦੋਂ ਜਾਂਦਾ ਤੇ ਇੰਨਾ ਇੰਨਾ ਪੈਸਾ ਲੱਗ ਜਾਣਾ, ਉੱਥੇ ਵੀ ਕੰਮ ਨਹੀਂ ਮਿਲਦਾ ਜਾ ਕੇ।
40-40 ਲੱਖ ਰੁਪਏ।
ਕਈ ਤੇ ਵੇਖੇ ਨੇ 2-2 3-3 ਮਹੀਨੇ ਬਾਅਦ ਹੀ ਉੱਥੇ ਅਟੈਕ ਹੋ ਜਾਂਦਾ ਜਾ ਕੇ। ਉਹਦਾ ਕਾਰਨ ਇਹੀ ਹੈ, ਮਾੜੀਆਂ ਨੀਤੀਆਂ ਨੇ ਸਰਕਾਰਾਂ ਦੀਆਂ। ਕੋਈ ਬੋਲਦਾ ਨਹੀਂ, ਕੋਈ ਦੱਸਦਾ ਨਹੀਂ, ਕੋਈ ਗੱਲ ਕਰਦਾ ਨਹੀਂ। ਜਿਹੜਾ ਬੰਦਾ ਡੈਥ ਜਿਹਦੀ ਹੋ ਗਈ, ਜਿਹਨੂੰ ਅਟੈਕ ਹੋ ਗਿਆ, ਤੇ ਪਰਿਵਾਰ ਵਿਚਾਰਾ ਮਗਰ ਕੁਰਲਾਂਦਾ ਰਹਿ ਜਾਂਦਾ, ਘਰ ਵੀ ਉੱਜੜ ਜਾਂਦਾ ਵੀਰੇ। ਇਹੋ ਹੀ ਬੇਨਤੀ ਹੈ ਸਾਡੀ ਤਾਂ ਸਰਕਾਰ ਨੂੰ ਵੀ ਸਰਕਾਰ ਜੇ ਕੁਛ ਰਹਿ ਗਿਆ ਪੰਜਾਬ ਕੋਲੇ ਤਾਂ ਉਹਨੂੰ ਸਰਕਾਰ ਬਚਾਉਣ ਦਾ ਯਤਨ ਕਰੇ। ਪੰਜਾਬ ਦੇ ਅੰਦਰ ਤੇ ਵੈਣ ਪੈ ਰਹੇ ਨੇ ਜਿਹੜੇ ਬਾਹਰੋਂ ਲਾਸ਼ਾਂ ਕਈ ਕਈ ਦਿਨ, ਹੁਣ ਮਹੀਨੇ ਬਾਅਦ ਇਹ ਲਾਸ਼ ਆ ਰਹੀ ਹੈ। ਕੀ ਰਹਿ ਗਿਆ ਉਹਦੇ ਵਿੱਚ? ਕੀ ਪੱਲੇ ਉਹਦੇ? ਕੀ ਮਾਂ ਉਹਦੀ ਮੂੰਹ ਵੇਖੂਗੀ? ਕੀ ਘੱਟੋ
ਇੱਕ ਮਹੀਨਾ ਹੋ ਗਿਆ ਸੀ ਟੋਟਲ?
ਮਹੀਨੇ ਤੋਂ ਉੱਪਰ ਹੋ ਗਏ, 20 ਤਰੀਕ ਨੂੰ ਪੂਰਾ।
ਘੱਟ ਇੱਕ ਮਹੀਨੇ ਤੋਂ ਉੱਤੇ ਹੋ ਗਿਆ।
33 ਦਿਨ ਹੋ ਗਏ।
ਬਹੁਤ ਹਾਲਾਤ ਮਾੜੇ ਨੇ, ਕਰਤੇ ਨੇ ਸਰਕਾਰਾਂ ਨੇ। ਸਰਕਾਰਾਂ ਬਿਲਕੁਲ ਨਹੀਂ ਸੋਚਦੀਆਂ, ਕੇਵਲ ਤੇ ਕੇਵਲ ਆਪਣੇ ਘਰ ਭਰਨ ਦਾ ਯਤਨ ਕਰਦੀਆਂ ਨੇ।
ਇਹ 20 ਸਾਲ ਤੋਂ ਜੀ italy 'ਚ ਰਹਿ ਰਹੇ ਤੇ ਛੋਟੇ ਛੋਟੇ ਬੱਚੇ ਨੇ ਦੋ, ਤੇ 3 ਤਰੀਕ ਨੂੰ ਇੱਥੋਂ 3.5 ਮਹੀਨੇ ਲਾ ਕੇ ਇੰਡੀਆ ਤੋਂ ਗਏ ਤੇ ਵਾਪਸ।
7 ਤਰੀਕ ਨੂੰ ਇਹ ਭਾਣਾ ਵਾਪਰਿਆ ਉੱਥੇ।
ਕਿਹੜੀ ਕੰਟਰੀ ਚ ਨੇ?
italy 'ਚ ਜੀ।
ਕਾਰਨ ਕੀ ਰਿਹਾ ਜੀ ਡੈਥ ਦਾ?
ਕਾਰਨ ਤਾਂ ਜੀ ਇਹ ਸਟੋਰ ਤੋਂ ਆਪਦੇ ਘਰੇ ਆ ਰਹੇ ਤੇ ਘਰੇ ਜਦੋਂ ਆਏ, ਸਿਲੰਡਰ ਪਤਾ ਨਹੀਂ ਲੀਕ ਤੀ ਜਾਂ ਜੋ ਵੀ ਤੀ, ਜਦੋਂ ਆ ਕੇ ਇਹਨਾਂ ਨੇ ਸਿਲੰਡਰ ਵਾਲਿਆ ਜੀ, ਉਹ ਨਾਲ ਦੀ ਨਾਲ ਬਲਾਸਟ ਹੋ ਗਿਆ ਤੇ ਉਦੋਂ ਬਾਅਦ ਇਹ ਬੇਹੋਸ਼ ਹੋ ਕੇ ਡਿੱਗ ਪਏ। ਡਿੱਗੇ ਹੋਏ ਉਦੋਂ ਬਾਅਦ 5 ਮਿੰਟ ਬਾਅਦ ਇਹਨਾਂ ਨੂੰ ਹੋਸ਼ ਆਈ ਆ ਜਦੋਂ, ਉਦੋਂ ਬਾਅਦ ਫਿਰ ਬਾਹਰ ਨਿਕਲ ਕੇ ਗਿਰ ਗਏ। ਫਿਰ ਇਹ ਉੱਥੇ ਜਿਹੜੇ ਮੁੰਡੇ ਤੇ ਲਵੇ ਵਾਲੇ, ਉਹਨਾਂ ਨੇ ਚੱਕਿਆ, ਚੱਕ ਕੇ ਐਡਮਿਟ ਕਰਿਆ। ਐਡਮਿਟ ਕਰਕੇ 5 ਹਫ਼ਤਾ ਬੋਲਦਾ ਰਿਹਾ ਜੀ ਠੀਕ ਠਾਕ, ਤੇ ਉਦੋਂ ਬਾਅਦ ਨਾ ਫੇਫੜਿਆਂ 'ਚ ਯਾਨੀ ਇਨਫੈਕਸ਼ਨ ਹੋ ਗਈ ਜ਼ਿਆਦਾ, ਉਹਦੇ ਕਾਰਨ ਇਹਦੀ 15 ਦਿਨਾਂ ਬਾਅਦ italy 'ਚ ਡੈਥ ਹੋ।
ਕੰਮ ਕੀ ਕਰਦਾ ਸੀਗਾ ਤੇ ਨਾਮ ਕੀ ਹੈ ਇਹਨਾਂ ਦਾ?
ਇਹਨਾਂ ਦਾ ਨਾਮ ਨਿਰਮਲ ਸਿੰਘ ਤੀ ਜੀ, ਹਸਨਪੁਰ ਪਿੰਡ ਤੋਂ ਜੀ। ਕੰਮ ਤਾਂ ਇਹਨਾਂ ਦਾ ਆਪਦਾ ਸਟੋਰ ਤੀ ਜੀ ਉਧਰ।
ਕਾਹਦਾ ਜੀ?
ਕਰਿਆਨਾ ਸਟੋਰ ਜੀ।
ਕਰਿਆਨਾ ਸਟੋਰ।
ਹਾਂਜੀ। ਉਮਰ ਇਹਨਾਂ ਦੀ 40 ਸਾਲ ਜੀ।
ਤੇ ਹੁਣ ਪਿੱਛੇ ਪਰਿਵਾਰ ਦਾ ਕੌਣ?
ਪਰਿਵਾਰ ਬੱਚੇ ਨੇ ਜੀ ਦੋ ਛੋਟੇ ਛੋਟੇ, ਮਾਈ ਆ ਜਾਂ ਵਾਈਫ ਨੇ ਇਹਨਾਂ ਦੇ।
ਬੋਡੀ ਲਿਆਂਦੀ ਆ, ਫਿਰ ਇਹ ਆਪੇ ਖਰਚੇ ਤੇ ਲਿਆਂਦੀ ਆ ਜਾਂ ਸਰਕਾਰ ਨੇ ਮਦਦ ਕੀਤੀ ਹੈ?
ਨਹੀਂ, ਸਰਕਾਰ ਨੇ ਕੋਈ ਮਦਦ ਨਹੀਂ, ਇਹਦਾ ਆਪਦਾ ਹੀ ਖਰਚਾ ਹੀ ਕੁਛ ਉਧਰ ਜਿਹੜੀ ਸੰਸਥਾ ਬਣੀ ਵੀ ਆ ਉਹਨਾਂ ਨੇ ਕਰੀ ਆ ਮਦਦ।